ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਬੱਗਿਆਣਾ। ਬੱਗਿਆਣਾ ਪਿੰਡ ਦੱਸੋ, ਜਦੋਂ ਆਪਾਂ ਔਲਖਾਂ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਇੱਕ ਛੋਟਾ ਪਿੰਡ ਨਾਲ ਇੱਕ ਹੋਰ ਹੁਣ ਇਸ ਟਾਈਮ ਤਿਆਰ ਹੋਇਆ ਹੋਇਆ ਹੈ। ਵੈਸੇ ਤੁਸੀਂ ਬੱਗਿਆਣਾ ਹੀ ਮੇਨ ਮੰਨ ਸਕਦੇ ਹੋ। ਜਦੋਂ ਆਪਾਂ ਬੱਗਿਆਣੇ ਤੋਂ ਔਲਖ ਵਾਲੇ ਪਾਸੇ ਨੂੰ ਆਵਾਂਗੇ ਤਾਂ ਇੱਕ ਭੱਠਾ ਜਿਹੜਾ ਇੱਥੇ ਬੰਦ ਹੋਇਆ ਵਾ, ਉਹਦੀ ਚਿਮਨੀ ਖੜੀ ਹੈ, ਉਹਦੇ ਉਲਟ ਹੱਥ ਚੜ੍ਹਦੇ ਵਾਲੇ ਪਾਸੇ ਬਹੁਤ ਸਾਰੇ ਘਰ ਹੈ। ਇੱਕ ਛੋਟਾ ਪਿੰਡ ਹੀ ਬਣਿਆ ਹੋਇਆ। ਫਰੀਦਕੋਟ ਜ਼ਿਲ੍ਹਾ ਪੈਂਦਾ ਦੱਸੋ, ਤੇ ਨੇੜੇ ਪਿੰਡ ਔਲਖ ਦਾ ਮੈਂ ਨਾਮ ਲੈ ਹੀ ਦਿੱਤਾ, ਤੇ ਤੋਂ ਬਿਨਾਂ ਬੱਗਿਆਣਾ, ਕੋਟ ਸੁਖੀਆ ਦੇ ਨੇੜੇ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ, ਬਾਈ ਹੋਰੀ ਪਸ਼ੂ ਸਿਰਫ ਇੱਕ ਅੱਧਾ ਹੀ ਰੱਖਦੇ ਆ, ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਹੈ, ਤੇ ਨਾਲ ਘਰੇ ਜਿਹੜੀ ਉਹ ਇਹ ਗਾਂ ਬਾਈ ਹੋਰਾਂ ਨੇ ਰੱਖੀ ਹੋਈ ਆ ਦੁੱਧ ਵਾਸਤੇ। ਦੇਸੀ ਗਾਂ ਦੋਸਤੋ, ਨਸਲ ਇਹਦੀ ਤੁਸੀਂ ਆਪ ਬੁੱਝ ਲਿਓ ਜੇ ਕਿਹੜੀ ਹੋ ਸਕਦੀ ਹੈ, ਪਰ ਇੱਕ ਗੱਲ ਸ਼ੋਰ ਆ ਵੀ ਗਰਮੀ ਦੀ ਰੁੱਤ 'ਚ ਇਦਾਂ ਦੀਆਂ ਗਾਵਾਂ ਦਾ ਦੁੱਧ ਚੰਗਾ ਰਹਿੰਦਾ, ਕਿਉਂਕਿ ਦੁੱਧ ਦੇਣਾ ਇਹਨਾਂ ਨੇ ਉਸੇ ਹਿਸਾਬ ਤੇ ਹੁੰਦਾ, ਪਰ ਇਹਦੀ ਜਿਹੜੀ ਕੁਆਲਿਟੀ ਦੁੱਧ ਦੀ, ਜਿਵੇਂ ਫੈਟ ਵਗੈਰਾ ਸੁਣਨ ਚ ਆਉਂਦਾ ਵੀ ਇਹਨਾਂ ਦੀ ਚੰਗੀ ਰਹਿੰਦੀ ਹੈ। ਇਹਦੇ ਨਾਲ ਬੱਚਾ ਵੀ ਇਸ ਵਾਰ ਵੱਛੀ ਹੈ, ਤੇ ਵੱਛੀ ਜਿਹੜੀ ਉਹ ਸਿੰਗਲ ਕਲਰ ਜਿਹੜਾ ਸਾਹੀਵਾਲ ਨਸਲ ਦਾ ਹੁੰਦਾ ਉਸ ਰੰਗ ਦੀ ਹੈ। ਆਪ ਇਹ ਤੁਹਾਡੇ ਸਾਹਮਣੇ ਇਹਦਾ ਰੰਗ ਹੈ। ਥਣ ਦਾ ਸਾਈਜ਼ ਬੜਾ ਚੰਗਾ ਦੋਸਤੋ, ਤੁਸੀਂ ਇਹਦਾ ਥਣ ਦੇਖ ਸਕਦੇ ਹੋ। ਸੂਈ ਬਿਲਕੁਲ ਤਾਜ਼ੀ ਹੈ। ਕੋਸ਼ਿਸ਼ ਕਰਾਂਗੇ ਵੀਡੀਓ ਦੇ ਵਿੱਚ ਹੀ ਧਾਰਾ ਮਾਰ ਕੇ ਦਿਖਾ ਦਈਏ, ਕਿਉਂਕਿ ਬਾਈ ਹੋਰੀ ਦੱਸਦੇ ਆ ਵੀ ਇਹ ਸੀਲ ਸ਼ਰੀਫ ਜੀ ਗਾਂ ਹੈ, ਚਵਾਈ ਚੂਈ 'ਚ ਕੋਈ ਦਿੱਕਤ ਨਹੀਂ ਦਿੰਦੀ। ਸੋ ਬਾਕੀ ਆਪਾਂ ਡਿਟੇਲ ਪਹਿਲਾਂ ਪੁੱਛਦੇ ਹਾਂ, ਫਿਰ ਇਹਨੂੰ ਤੋਰਾਂਗੇ। ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਇੱਕ ਗੱਲ ਹੋਰ ਸ਼ੁਰੂ 'ਚ ਹੀ ਐਡ ਕਰਦੇ ਹਾਂ ਵੀ ਜਿਹੜਾ ਰੇਟ ਹੁੰਦਾ ਪਸ਼ੂ ਦਾ, ਉਹ ਮਾਲਕ ਆਪਦੀ ਮਰਜ਼ੀ ਨਾਲ ਰੱਖਦਾ, ਕਿਉਂਕਿ ਉਹਨੇ ਮਿਹਨਤ ਕੀਤੀ, ਆਪਦੀ ਚੀਜ਼ ਸੰਭਾਲੀ ਹੈ, ਉਹਦਾ ਹੱਕ ਹੈ ਵੀ ਜੋ ਉਹ ਕੀਮਤ ਮੰਗਣੀ ਚਾਹੁੰਦਾ ਉਹ ਮੰਗੇ। ਜਿਹਨੇ ਖਰੀਦਣਾ ਹੈ ਉਹਦੀ ਆਪਦੀ ਖੁਸ਼ੀ ਹੈ ਵੀ ਜੇ ਉਹਨੂੰ ਉਹਨੇ 'ਚ ਪੁੱਗਦੀ ਹੈ ਤਾਂ ਉਹ ਖਰੀਦ ਸਕਦਾ। ਸੋ ਆਓ ਡਿਟੇਲ ਪੁੱਛ ਕੇ, ਰੇਟ ਵੀਡੀਓ 'ਚ ਹੀ ਹੋਊਗਾ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸਿਓ ਬਾਈ।
ਸਤਿ ਸ਼੍ਰੀ ਅਕਾਲ ਜੀ। ਮਾਲਾ ਸਿੰਘ।
ਮਾਲੇ ਬਾਈ, ਆਪਾਂ ਮਤਲਬ ਇੱਕ ਗਾਂ ਹੀ ਆ ਘਰੇ, ਫਿਰ ਇੱਕ ਅੱਧਾ ਨਗ ਹੀ ਰੱਖਦੇ ਹੋ?
ਹਾਂਜੀ।
ਠੀਕ ਹੈ। ਅੱਛਾ, ਇਹ ਕਿੰਨਵਾਂ ਸੂਆ ਸੂਪੀ ਬਾਈ?
ਇਹ ਤੀਜਾ ਸੂਆ ਵੀਰੇ।
ਤੀਜਾ ਸੂਆ। ਦੂਜੇ ਸੂਏ ਘਰੇ ਸੀ ਆਪਣੇ ਕੋਲ ਇਹ?
ਨਹੀਂ, ਇਹ ਲਿਆਂਦੀ ਸੀਗੀ, ਸੋਲਾਂ ਲੀਟਰ ਦਾ ਦਿੱਤਾ ਜੀ।
ਅੱਛਾ, ਦੂਜੇ ਸੂਏ ਆਪਾਂ ਖਰੀਦ ਕੇ ਲਿਆਂਦੀ ਸੀ ਤੇ ਸੋਲਾਂ ਲੀਟਰ ਦੁੱਧ ਸੀਗਾ।
ਹਾਂਜੀ।
ਹੁਣ ਇਹ ਕਦੋਂ ਸੂਈ ਹੈ?
ਇਹ ਵੀਰੇ ਕੱਲ੍ਹ ਹੀ ਸੂਈ ਹੈ।
ਕੱਲ੍ਹ ਹੀ ਸੂਈ ਹੈ।
ਹਾਂਜੀ।
ਬੱਚਾ ਇਹਨੇ ਵੱਛੀ ਦਿੱਤੀ ਹੈ ਨਾ?
ਹਾਂਜੀ।
ਠੀਕ ਹੈ। ਕੀ ਰੇਟ ਰੱਖਦੇ ਹੋ ਇਹਦਾ ਬਾਈ?
ਪਝੱਤਰ ਹਜ਼ਾਰ ਵੀਰੇ।
ਪਝੱਤਰ ਹਜ਼ਾਰ।
ਹਾਂਜੀ।
ਠੀਕ ਹੈ। ਸੋ ਦੋਸਤੋ ਰੇਟ ਪਝੱਤਰ ਹਜ਼ਾਰ ਹੈ, ਕੱਲ੍ਹ ਹੀ ਸੂਈ ਹੈ, ਦੂਜੇ ਸੂਏ ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਸੋਲਾਂ ਲੀਟਰ ਦੁੱਧ ਇਸ ਗਾਂ ਨੇ ਦਿੱਤਾ। ਬਾਈ ਖੋਲ ਕੇ ਮਾੜਾ ਗੇਟ ਵੱਲ ਨੂੰ ਲੈ ਜਾਓ ਜੀ। ਸੋ ਦੋਸਤੋ ਇਹ ਤੋਰ ਕੇ ਤੁਹਾਨੂੰ ਦਿਖਾਵਾਂਗੇ। ਤਾਜੀ ਸੂਈ ਗਾਂ ਦੋਸਤੋ, ਬੱਚੇ ਦਾ ਦੇਸੀ ਗਾਵਾਂ ਖਾਸ ਕਰਕੇ ਥੋੜਾ ਵੱਧ ਕਰਦੀਆਂ ਹੁੰਦੀਆਂ। ਸੋ ਤੋਰ ਕੇ ਤੁਹਾਨੂੰ ਇਹ ਗਾਂ ਦਿਖਾਉਣੇ ਆ।
ਸੋ ਇਹ ਇਹਦਾ ਰੁੱਖ ਆ ਦੋਸਤੋ ਇਹਦੇ ਢਾਂਚੇ ਦਾ। ਬੱਚੇ ਬਿਨਾਂ ਨਹੀਂ ਤੁਰਨਾ ਮੇਰੇ ਖਿਆਲ ਚ ਨੇ ਬਾਈ। ਹਵਾਨਾ ਦੱਸੋ ਇਹਦਾ ਆਕਾਰ ਹੁਣ ਤੁਸੀਂ ਦੇਖ ਲਓ, ਜੇ ਕੱਲ ਹੀ ਸੂਈ ਹੈ, ਇੱਕ ਵਾਰ ਸੂ ਤਾਜ਼ਾ ਸੂਆ ਪਸ਼ੂ ਤਹਿ ਜੀ ਮਾਰ ਜਾਂਦਾ ਹੁੰਦਾ ਹਵਾਨੇ ਵਾਲੇ ਪੱਖ ਤੋਂ। ਮੋੜ ਲਾ ਬਾਈ, ਕਮਾ ਲਿਆ। ਪਰ ਜਿਵੇਂ ਜਿਵੇਂ ਦੁੱਧ ਤੇ ਆਉਂਦੀ ਜਾਊਗੀ ਉਵੇਂ ਉਵੇਂ ਇਹਨੇ ਫੇਰ ਜਿਹੜਾ ਉਹ ਆਪਦਾ ਹਵਾਨਾ ਉਹ ਭਰਨਾ ਸ਼ੁਰੂ ਕਰ ਦੇਣਾ। ਇਹ ਇਹਦੀ ਤੁਸੀਂ ਇੱਥੋਂ ਅਗਾੜੀ ਪਿਛਲੇ ਪਾਸਿਓਂ ਹਵਾਨਾ ਦੇਖ ਸਕਦੇ ਹੋ। ਬੱਚਾ ਇਹਦੇ ਨਾਲ ਵੱਛੀ ਹੈ ਦੋਸਤੋ, ਤੇ ਆਪਾਂ ਵੀਡੀਓ 'ਚ ਧਾਰਾਂ ਵੀ ਮਾਰਾਂਗੇ। ਬੱਚਾ ਦੋਸਤੋ ਛੱਡ ਲਿਆ, ਵੈਸੇ ਭੈਣ ਹੋਰੀ ਧਾਰਾਂ ਮਾਰ ਕੇ ਦਿਖਾਉਣਗੇ, ਬਾਈ ਨੇ ਕਦੇ ਪਸ਼ੂ ਚੋਇਆ ਨਹੀਂਗਾ। ਵੈਸੇ ਤਾਂ ਨਿਆਣਾ ਦੋਸਤੋ ਪਾਉਣਾ ਜਾਂ ਨਾ ਪਾਉਣਾ ਉਹ ਬਾਈ ਹੋਰੀ ਕਹਿੰਦੇ ਵੀ ਆਪਦੀ ਖੁਸ਼ੀ ਹੈ, ਇਹਨੂੰ ਭਾਵੇਂ ਉਵੇਂ ਚੋ ਲਓ, ਤੇ ਪਰ ਨਿਆਣਾ ਪਵਾਤਾ ਕਿਉਂਕਿ ਦੇਸੀ ਗਾਂ ਤੇ ਬਹੁਤੇ ਵੀਰ ਨਿਆਣਾ ਪਾਉਣਾ ਪਸੰਦ ਕਰਦੇ ਆ। ਸੋ ਦੋਸਤੋ ਪਸਮਾ ਦੇ ਵਿੱਚ ਥਣ ਇਦਾਂ ਦਾ ਕੀਤਾ ਗਾਂ ਨੇ। ਵੈਸੇ ਤਾਂ ਇਹ ਦੇਸੀ ਗਾਵਾਂ ਦਾ ਥਣ ਵੈਸੇ ਹੀ ਬਹੁਤ ਸੋਹਣਾ ਹੁੰਦਾ। ਮਾਰ ਦਿਓ ਧਾਰਾਂ ਭੈਣੇ। ਸੋ ਪੋਲੀ ਧਾਰ ਬਿਲਕੁਲ, ਪਰਲੇ ਥਣਾਂ ਚੋਂ ਵੀ ਮਾਰ ਦਿਓ ਭੈਣੇ। ਸੋ ਬਿਲਕੁਲ ਪੋਲੀ ਚੌੜੀ ਧਾਰ ਆਉਂਦੀ ਹੈ। ਸੋ ਇਹ ਗਾਂ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲੀ ਸੀ, ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਬਾਈ ਨਾਲ ਸੰਪਰਕ ਕਰ ਸਕਦਾ। ਧੰਨਵਾਦ ਵੀਡੀਓ ਦੇਖਣ ਵਾਸਤੇ।